ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰੀ, ਸਵਾਗਤ ਹੈ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਅੱਜ ਆਪਾਂ ਪਹੁੰਚੇ ਹੋਏ ਹਾਂ ਧਨੌਲਾ ਮੰਡੀ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦੱਬੋ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ ਦਿਖਾਉਣੇ ਆ ਤੁਹਾਨੂੰ ਇੱਕ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਗਾਂ। ਪਹਿਲਾਂ ਇੱਕ ਵਾਰੀ ਥਣ ਹਵਾਨਾ ਦੇਖ ਲਓ, ਫਿਰ ਤੋਰ ਕੇ ਵੀ ਦਿਖਾਵਾਂਗੇ ਤੇ ਬਾਈ ਜੀ ਨਾਲ ਕਰਾਉਣੇ ਗੱਲ। ਉੱਚੀ ਬੋਲੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਦੱਸੋ ਜੀ।
ਪ੍ਰਭਜੋਤ ਸਿੰਘ ਜੀ।
ਕਿੱਥੋਂ ਆਏ ਹੋ ਬਾਈ?
ਕਾਲਸਾਂ ਤੋਂ ਜੀ।
ਬਾਈ ਜੀ ਵਪਾਰ ਦਾ ਕੰਮ ਆ ਜਾਂ ਘਰੇਲੂ ਗਾਂ?
ਘਰੇਲੂ ਹੀ ਆ ਜੀ।
ਘਰੇਲੂ ਹੈ?
ਹਾਂਜੀ।
ਆਪਣਾ ਨੰਬਰ ਬੋਲ ਦਿਓ ਵੀਰੇ।
ਅਠਾਨਵੇਂ ਸੱਤ ਇਕਿਆਸੀ ਚੌਂਹਠ ਸੱਤ ਪੱਚੀ।
ਇੱਕ ਵਾਰੀ ਫਿਰ ਬੋਲ ਦਿਓ।
ਅਠਾਨਵੇਂ ਸੱਤ ਇਕਿਆਸੀ ਚੌਂਹਠ ਸੱਤ ਪੱਚੀ।
ਕੀ ਕੀ ਰੇਟ ਕਰਦੇ ਹੋ ਗਾਂ ਦਾ?
ਪਚਵੰਜਾ ਜੀ।
ਛੱਡੋਗੇ ਕਿੰਨੇ ਦੀ?
ਪੰਜਾਹ ਦੀ।
ਪੰਜਾਹ ਦੀ ਛੱਡ ਦੋਗੇ?
ਹਾਂਜੀ।
ਚੱਲ ਇੱਕ ਵਾਰੀ ਗਾਂ ਨੂੰ ਘੁਮਾ ਕੇ ਦਿਖਾ ਦਿਓ ਵੀਰੇ। ਦੋਸਤੋ ਥਣ ਹਵਾਨਾ ਦੇਖ ਸਕਦੇ ਹੋ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਹੈ, ਮੋਟਾ ਥਣ ਲੱਗਿਆ, ਦੂਰ ਦੂਰ ਥਣ ਲੱਗੇ ਨੇ ਗੈਪ ਤੇ, ਚਾਰੇ ਥਣ ਨਿਖੜਵੇਂ ਲੱਗੇ ਨੇ। ਹਵਾਨਾ ਬਹੁਤ ਹੈ ਗਾਂ ਦਾ, ਘੁਮਾ ਲਾ ਵੀਰ, ਬੇਲ ਬਹੁਤ ਹੈ, ਕੱਦ ਬਹੁਤ ਹੈ। ਜਰਸੀ ਤੇ ਸਾਹੀਵਾਲ ਦਾ ਕ੍ਰੋਸ ਹੈ ਦੋਸਤੋ। ਥਣ ਹਵਾਨਾ ਇੱਕ ਵਾਰੀ ਨੇੜ ਤੋਂ ਫਿਰ ਦਿਖਾ ਦੇਣਾ। ਬਾਈ ਦਾ ਨੰਬਰ ਵੀਡੀਓ ਤੇ ਚੱਲ ਹੈ, ਸਕਰੀਨ ਤੇ ਬਾਈ ਦਾ ਨੰਬਰ ਲਾ ਦਾਂਗੇ। ਜਿਹੜੇ ਵੀਰ ਨੂੰ ਗਾਂ ਪਸੰਦ ਆਉਂਦੀ ਆ, ਬਾਈ ਜੀ ਨਾਲ ਫੋਨ ਤੇ ਕਨੈਕਟ ਕਰਕੇ ਗਾਂ ਖਰੀਦ ਸਕਦਾ। ਥਣ ਹਵਾਨਾ ਇੱਕ ਵਾਰੀ ਨੇੜ ਤੋਂ ਦੇਖ ਲਓ। ਓਕੇ ਬਾਈ ਜੀ, ਧੰਨਵਾਦ। ਜਿਸ ਵੀਰ ਨੂੰ ਗਾਂ ਪਸੰਦ ਆਉਂਦੀ ਹੈ, ਨੰਬਰ ਵੀਰ ਦਾ ਹੈਗਾ ਵੀਡੀਓ 'ਚ, ਗਾਂ ਬਾਈ ਖਰੀਦ ਸਕਦਾ।